ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਪਹੁੰਚ ਚੁੱਕੇ ਹਾਂ ਲੈ ਕੇ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਦੇ ਵਿੱਚ ਆ ਅਮਨਦੀਪ ਬਾਈ ਦੇ ਘਰੇ ਆ। ਇੱਕ ਝੋਟੀ ਵਿਖਾਉਣੀ ਆ ਮਿੱਤਰੋ ਤੁਹਾਨੂੰ, ਸੂਈ ਸਵਾਈ ਤਿਆਰ ਦੁੱਧ ਵਾਲੀ, ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਤੇ ਚੱਲਦੀ ਆ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਬਾਈ ਤਾਂ ਨਾਲ ਅਮਨਦੀਪ ਨੂੰ। ਅਮਨਦੀਪ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਠੀਕ ਹੈ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਜੀ ਸਾਰੇ ਨਾ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਝੋਟੀ ਵੇਚਣੀ ਇੱਕ ਆਪਾਂ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਕੀ ਡਿਟੇਲ ਆ ਬਾਈ ਇਹਦੀ?
ਪਟੇਲ ਝੋਟੀ ਬਾਈ ਪਹਿਲਾ ਸੂਆ ਜੀ, ਚਾਰ ਦੰਦ ਹੈ ਜੀ।
ਠੀਕ ਹੈ ਵੀਰੇ। ਚਾਰ ਦੰਦ ਆ। ਅੱਛਾ, ਤੁਹਾਨੂੰ ਪਤਾ ਬਾਈ ਜਿਹੜਾ, ਸੌਰੀ ਅਮਨਦੀਪ ਬਾਈ, ਜਿਹੜਾ ਕੰਡੇ ਤੇ ਦੁੱਧ ਲਾਉਂਦੀ ਆ ਉਹ ਕਿੰਨਾ ਇਸ ਟਾਈਮ?
ਹਾਂਜੀ ਹਾਂਜੀ, 13 ਕਿਲੋ ਦੁੱਧ ਕੰਡੇ ਤੇ ਲਾਉਂਦੀ ਹੈ ਜੀ ਇਹ ਜਮਾ।
13 ਕਿਲੋ ਜਮਾ।
ਭਲਾ ਅਗਲਾ ਤਿੰਨ ਟਾਈਮ ਚੋਵੇ, ਦੋ ਚੋਵੇ, ਤਸੱਲੀ ਅਗਲੇ ਨੇ ਕਰਨੀ ਹੈ, ਠੀਕ ਆ ਕਿ ਨਹੀਂ?
ਹਾਂ, ਸਹੀ ਗੱਲ ਆ ਬਾਈ। ਹਾਂ, ਤੇ ਚੋਣ ਚਾਣ ਕਿਵੇਂ ਲੱਗਾ ਵੀਰੇ?
ਹਾਂ, ਤੇ ਚੋਣ ਤਾਂ ਬਾਈ ਐਨ ਇੱਕ ਨੰਬਰ ਆ ਬਾਈ ਜਮਾ ਯਾਰ।
ਠੀਕ ਆ ਬਾਈ, ਠੀਕ ਆ।
ਹਾਂ, ਆਪਾਂ ਧਾਰਾਂ ਵੀ ਮਾਰ ਦਿਆਂਗੇ ਕੋਈ ਨੀ।
ਖਰੀ ਆ। ਕੱਟਾ ਮਗਰ ਕੇ ਕੱਟੀ ਬਾਈ?
ਕੱਟਾ ਹੈ ਬਾਈ, ਕੱਟਾ। ਹਾਂ, ਇਹ ਬਾਈ ਆ ਸਾਹਮਣੇ ਆਪਾਂ ਲਿਆਂਦੀ ਆ ਹਨਾ, ਵੀ ਜੋ ਮਰਜੀ ਅਗਲਾ ਮੰਨ ਲਏ ਯਾਰ।
ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ ਬਾਈ? ਹਾਂ, ਆਪੇ ਆਈਡੀਆ ਲਾ ਲਿਆ।
ਹਾਂ, ਸਿੱਧੀ ਗੱਲ।
ਹਾਂ, ਸਹੀ ਗੱਲ ਆ ਬਾਈ, ਅਗਲਾ ਆਪੇ ਆ।
ਹਾਂ, ਸਾਹਮਣੇ ਖੜੀ ਚੀਜ਼ ਜੇ ਤਾਂ ਨਾ ਹੋਵੇ ਤਾਂ ਹੁੰਦਾ ਝੂਠ ਹਨਾ।
ਹਾਂ ਹਾਂ, ਸਹੀ ਗੱਲ ਹੈ, ਤਾਂ ਪਤਾ ਲੱਗ ਹੀ ਜਾਣਾ ਯਾਰ।
ਹਾਂ, ਇਹ ਤਾਂ ਸਾਹਮਣੇ ਅਗਲੇ ਦੇ ਸਾਰਾ ਕੁਝ ਵੇਖ ਲੈਣਾ ਬਾਈ।
ਹਾਂ, ਠੀਕ ਆ। ਅੱਛਾ, ਤਾਂ ਇੱਕ ਗੱਲ ਹੋਰ ਅਮਨਦੀਪ ਬਾਈ, ਦੂਜਾ ਕੀ ਕਹਿੰਦੇ ਆ, ਹੁਣ ਕਿੰਨੇ ਦੀ ਦੇ ਦਿਆਂਗੇ ਆਪਾਂ?
ਹਾਂਜੀ, ਹੁਣ ਬਾਈ ਫੋਨ ਤੇ ਕਰ ਲਾਂਗੇ ਰੇਟ ਆਪਾਂ ਯਾਰ, ਵੇਚ ਹੀ ਦੇਣੀ।
ਬਸ ਵੇਚ ਹੀ ਦੇਣੀ ਆ ਨਾ?
ਹਾਂ, ਫੋਨ ਤੇ ਕਰ ਲਾਂਗੇ ਬਾਈ, ਮੰਦਾ ਠੰਡਾ ਚੱਲਦਾ ਕੰਮ, ਤੈਨੂੰ ਪਤਾ ਹਾਂ ਆਪਾਂ ਨੂੰ।
ਬਸ ਜਿਵੇਂ ਕੋਈ ਚੰਗਾ ਲੱਗਿਆ। ਹਾਂ, ਕਿਉਂਕਿ ਬਾਈ ਗੱਲ ਇਹ ਉਹ ਥਾਂ ਬਾਈ ਕੋਲੇ ਅੰਦਰ ਬੰਨਣ ਨੂੰ ਥੋੜਾ, ਇਸ ਕਰਕੇ।
ਹਾਂ, ਹੁਣ ਨਾ ਇਹ ਬਾਹਰ ਹੁੰਦੀ ਆ, ਮੰਨ ਲਾ ਦੁੱਧ।
ਤੇ ਇੱਕ ਉਹ ਵੱਛੀ ਵੀ ਦੇਣੀ ਆ।
ਹਾਂ, ਵੱਛੀ ਵੀ ਦੇਣੀ ਆ। ਇਹ ਨਾ ਦੁੱਧ ਬਾਈ ਇਹਦੇ ਥੱਲੇ ਸੀਗਾ 14 14.5, ਇਹ ਤਰੇਲ ਨਾਲ ਠੰਡ ਨਾਲ ਦੁੱਧ ਸਮਾਂ ਦੀ ਕਿਲੋ ਘਟ ਗਈ, ਬਾਹਰ ਬੰਨਣ ਕਰਕੇ ਘਟ ਗਈ ਕਿਲੋ ਦੁੱਧ।
ਠੀਕ ਆ, ਬਾਹਰ ਬੰਨਣ ਕਰਕੇ। ਹੂੰ ਹੂੰ।
ਤੇ ਤਾਂ ਕਰਕੇ ਮੈਂ ਕਿਹਾ ਵੀ ਉਹ ਹੁਣ ਵੱਛੀਆਂ ਵੀ ਬਾਹਰ ਰਹਿੰਦੀਆਂ ਤੇ ਹੁਣ ਠੰਡ ਦਾ ਫਰਕ ਪੈ ਗਿਆ ਬਾਈ।
ਅੱਛਾ, ਵੱਛੀਆਂ ਹੀ ਬਾਹਰ ਬਾਈ, ਠੰਡ ਪੈ ਹੁਣ ਤਾਂ ਅੰਦਰ ਬਾਈ, ਹੋਰ ਦਸਾਂ ਦਿਨਾਂ ਨੂੰ ਤਰਪਾਲਾਂ ਲਾਉਣੀਆਂ ਪੈਣੀਆਂ ਆਪਾਂ ਹਨਾ, ਫਿਰ ਔਖਾ ਹੋ ਜਾਊਗਾ।
ਹਾਂ, ਲਾਉਣੀਆਂ ਪੈਣੀਆਂ। ਹਾਂ, ਤੇ ਕਿਉਂਕਿ ਸੋ ਤੜਕੇ ਜੇ ਠੰਡ ਬਹੁਤ ਹੋ ਜਾਂਦੀ।
ਹਾਂ, ਫਿਰ ਐਂ ਕੱਲ ਨੂੰ ਬੱਚਾ ਬੁੱਚੇ ਨੂੰ ਠੰਡ ਨਾਲ ਕੁਝ ਹੋ ਗਿਆ ਫਿਰ ਬੜਾ ਹਨਾ, ਹੁਣ ਤਾਂ।
ਹਾਂ, ਫੇਰ ਔਖਾ ਹੋ ਜਾਂਦਾ ਬਾਈ। ਹਾਂ, ਤਾਂ ਕਰਕੇ ਝੋਟੀ ਬਾਈ ਬਹੁਤ ਐਨ ਸਿਰਾ, ਐਵੇਂ ਅਗਲਾ ਆਖਣ ਨੂੰ ਕੁਛ ਆਖੀ ਜਾਵੇ, ਐਡੀ ਝੋਟੀ ਜੰਮਦੀ ਨਹੀਂ ਪਹਿਲੇ ਸੂਏ, ਚਾਰ ਦੰਦ ਬਾਈ ਯਾਰ, ਬਹੁਤ ਚੰਗੀ ਝੋਟੀ ਆ, ਥੱਲਿਓਂ ਬਾਹਲੀ ਖਰੀ ਆ ਬਾਈ ਯਾਰ, ਐਨ ਇੱਕ ਨੰਬਰ ਆਈ।
ਬਾਕੀ ਝੋਟੀ ਚੰਗੀ ਆ। ਹੂੰ ਹੂੰ ਹੂੰ। ਬਾਕੀ ਥੱਲੋਂ ਵੀ ਖਰੀ ਆ ਬਾਈ। ਥਣ ਥੁਣ ਦੂਰਾ ਲੱਗਾ ਹਨਾ। ਅੱਛਾ, ਤੋਰੀਏ ਬਾਈ ਅਮਨਦੀਪ ਮਾੜੀ ਆਹ ਤਲਿਆਰਾ ਸੈੱਟ ਕਰ ਵਿਚਾਰੀ ਔਲ ਕਰਦੀ।
ਤਾਂ ਹਾਂ, ਤੋਰ ਦਿੰਨੇ ਬਾਈ। ਇਹਦਾ ਮੂੰਹ ਇਹ ਨਾ ਮੂਹਰੀ ਦੀ ਕਰਦੀ ਐ, ਤਾਂ ਹੀ ਆ ਸਿੰਗਾਂ 'ਚ ਪਾਇਆ ਕਰਕੇ ਨਾ।
ਹਾਂ, ਇਹ ਲਾ ਦੇ ਨਾ ਸਿੰਗਾਂ ਚੋਂ ਕੱਢ ਦੇ, ਅਗਲਾ ਕਹਿੰਦਾ ਖਰੇ ਮਾਰਦੀ ਆ।
ਹਾਂ, ਇਹ ਤਾਂ ਕਰਕੇ ਕਰਦੀ ਆ।
ਹਾਂ ਹਾਂ, ਸੈੱਟ ਕਰਕੇ ਰੱਖਿਆ ਕਰੋ। ਹਾਂ, ਲੈ ਬਾਈ ਦੇਖੋ ਕਿਹੜਾ ਦੀ, ਠੀਕ ਆ। ਹੂੰ,
ਆ ਜਾ ਪੁੱਤ,
ਨਹੀਂ ਚੰਗੀ ਆ ਯਾਰ ਦੀਪ ਸਿੰਘ, ਦੁੱਧ ਵਾਲੇ ਬੰਦੇ ਨੂੰ ਮਾੜੀ ਨਹੀਂ ਚੀਜ਼। ਕਰਮ ਵਾਲੀ ਤਿੰਨਾਂ ਕੁ ਮਹੀਨਿਆਂ ਦੀ ਗੱਭਣ ਹੋਈ, 10-11 ਕਿਲੋ ਦੁੱਧ ਹੋਇਆ ਤੇ ਇਹਨੇ ਪੈਸੇ ਨੇੜੇ ਮਾਰਨੇ ਆ ਬਾਈ ਹਨਾ। ਹੂੰ, ਜਿੰਨੇ ਦੀਆਂ ਤੁਸੀਂ ਆ ਮੰਦੇ ਜੋ ਝੋਟੀਆਂ ਅੱਜ ਖਰੀਦਦੇ ਪਏ ਹੋ ਨਾ, ਖਰੀਦਣ ਵਾਲੇ ਭਰਾ, ਸੌਣ ਭਾਦੋ ਜੇ ਇਹੀ ਇੰਨੇ ਦੀਆਂ ਤੁਹਾਡੀਆਂ ਫਿਰ ਜਾਣੀਆਂ ਬਾਈ, ਨਾ ਜਾਈਆਂ ਤੇ ਤਾਂ ਕਿਹਾ ਜੇ, ਕਿਉਂਕਿ ਬਾਈ ਹੁਣ ਅੱਗੇ ਅੱਗੇ ਦਿਨ 5-7 ਆ ਬਾਈ, ਜਿਨ੍ਹਾਂ ਨੇ ਖਰੀਦਣੀਆਂ ਖਰੀਦ ਲਓ।
ਹਾਂ, ਲੈ ਕੇ ਆਂਦੀਆਂ ਬਾਈ। ਇਹ ਤਾਂ ਹੁਣ ਤਾਂ ਚਲੋ ਮੰਦਾ ਫਿਰ ਚੱਲੀ ਜਾਂਦਾ ਨਾ।
ਇਹ ਤੋਂ ਬਾਅਦ ਬਾਜ਼ਾਰ ਇਹੋ ਜਿਹਾ ਹਿੱਲਣਾ ਵੀ ਭਾਲਿਆ ਪਸ਼ੂ ਨਹੀਂ ਥਿਆਉਣਾ ਬਾਈ।
ਹਾਂ, ਆ ਮੁੜ ਕੇ ਬਾਈ ਚੱਲ ਪੈਣਾ ਕੰਮ, ਹੁਣ ਕੇਰਾਂ ਲੋਕ ਕੰਮੀ ਧੰਦੀ ਪਏ ਆ।
ਹਾਂ, ਚਾਰ ਜ਼ਿਲ੍ਹੇ ਆਉਣ ਵਾਲੇ ਆ, ਚਾਰ ਸਟੇਟਾਂ ਨੇ ਆਉਣਾ ਬਾਈ ਪਸ਼ੂ ਲੈਣ ਵਾਸਤੇ।
ਹਾਂ
ਯੂਪੀ ਨੇ ਆ ਜਾਣਾ, ਆਗਰੇ ਨੇ ਆ ਜਾਣਾ, ਫਿਰ ਉਦੋਂ ਬਾਅਦ ਤੁਹਾਨੂੰ ਪਸ਼ੂ ਆ ਜਿਹੜਾ ਉਹ ਮਹਿੰਗਾ ਹੋ ਜਾਣਾ 10 ਤੋਂ 15,000 ਰੁਪਈਆ ਬਾਈ।
ਹਾਂਜੀ ਹਾਂਜੀ ਹਾਂ ਹਾਂ ਬਾਈ, ਹੋ ਹੀ ਜਾਣਾ, ਉਹ ਤਾਂ ਪਤਾ ਹੀ ਆ।
ਹਾਂ, ਨੰਬਰ ਬਾਈ 7526855016। ਇੱਕ ਵੱਛੀ ਆ ਬਾਈ, ਵੱਛੀ ਵੀ ਦਿਖਾ ਦੇ ਦੀ ਬਾਈ।
16 ਹਾਂਜੀ, ਇੱਕ ਵੱਛੀ ਆ ਬਈ ਆ। ਹਾਂ ਹਾਂਜੀ ਹਾਂ ਬਾਈ, 1.5 ਸਾਲ ਦੀ ਆ, ਖੀਰੀ ਆ, ਵੇਖ ਲਓ, ਕੱਚੀ ਖੀਰੀ ਆ ਨਾਲੇ ਜਮਾਂ।
ਹਾਂ, ਇਹ ਵੀ ਦੇ ਦੇਣੀ ਬਾਈ। ਠੀਕ ਆ ਬਾਈ, ਇਹ ਕਿੰਨੇ ਦੀ ਦੇ ਦੇਗਾ ਅਮਨ ਬਾਈ?
ਇਹ 22,000 ਦੀ ਦੇ ਦਾਂਗੇ ਬਾਈ।
ਠੀਕ ਆ ਯਾਰ ਬਾਈ।
ਝੋਲੀ ਝਾਲੀ ਵੇਖੋ ਬਾਈ, ABS ਸੀਮਨ ਦੀ ਆ, ਕੋਈ ਬੰਦਾ ਟੈਸਟ ਕਰਾ ਲੇ ਭਲਾ।
ਹਾਂ ਨਹੀਂ ਠੀਕ ਆ ਬਾਈ, ਥੱਲੋਂ ਥੱਲੋਂ ਵੀ ਬਹੁਤ ਚੰਗੀ ਆ ਹਨਾ, ਬੰਨ ਵਾਲੀ ਹੋਈ ਆ ਬਸ।
ਹਾਂ, ਬਹੁਤ ਚੰਗੀ ਥੱਲੋਂ ਥੱਲੋਂ ਬੰਨ ਵਾਲੀ ਉਹ ਤਿਆਰ ਹੋਈ ਆ। ਹਾਂ,
ਅੱਛਾ, ਇਹ ਦੇ ਦਿਆਂਗੇ ਆਪਾਂ 22,000 ਦੀ ਹਨਾ, ਮਾਣ ਤਾਣ ਕਰਦੀ ਹੈ ਵਿੱਚ।
22,000 ਦੀ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਬਸ।
ਠੀਕ ਆ ਬਾਈ, ਇਹ ਦੋ ਜਾਨਵਰ ਸੀ ਹਨਾ, ਤੇ ਨੰਬਰ
ਹਾਂ, ਦੋ ਜਾਨਵਰ ਬਾਈ। 75268 ਬਾਈ 51016।
ਬਸ ਠੀਕ ਆ ਬਾਈ, ਧੰਨਵਾਦ, ਸ਼ੁਕਰੀਆ।